ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੇਰੇ YouTube channel proud Punjabi Pb thirteen ਤੁਹਾਡਾ ਸਵਾਗਤ ਹੈ ਜੀ। ਅੱਜ ਦੇ ਬਲੌਗ ਦੇ ਵਿੱਚ ਤੁਹਾਨੂੰ ਅਸੀਂ Deepak Dhaba ਦਿਖਾਵਾਂਗੇ, ਜੋ Dhanaula ਦੇ ਰੋਡ 'ਤੇ ਬਣਿਆ ਹੋਇਆ ਜੀ, ਜੋ ਇੱਕ ਮਸ਼ਹੂਰ ਤੇ ਨੰਬਰ ਵਨ ਢਾਬਾ ਗਾ। ਜਦੋਂ ਤੁਸੀਂ ਢਾਬੇ ਦੇ ਵਿੱਚ ਐਂਟਰ ਹੁੰਦੇ ਆ, ਤੁਸੀਂ ਇੱਧਰ ਦੇਖ ਸਕਦੇ ਹੋ ਜੀ, ਗੱਡੀਆਂ ਦੀ ਭਾਰੀ ਮਾਤਰਾ ਵਿੱਚ ਪਾਰਕਿੰਗ ਬਣੀ ਹੋਈ ਹੈ। ਤੁਸੀਂ ਚਾਰੇ ਪਾਸੇ ਗੱਡੀਆਂ ਹੀ ਗੱਡੀਆਂ ਦੇਖ ਸਕਦੇ ਹੋ। ਹੁਣ ਤੁਹਾਨੂੰ ਅਸੀਂ ਅੱਗੇ ਜਾ ਕੇ ਦਿਖਾਉਣੇ ਆ ਜੀ। ਆਹ ਸਾਹਮਣੇ ਤੁਸੀਂ ਲਿਖਿਆ ਹੋਇਆ ਪੜ੍ਹ ਸਕਦੇ ਹੋ। ਆਹ ਸਾਹਮਣੇ ਇੱਕ ਅਜਾਇਬ ਘਰ ਬਣਿਆ ਹੋਇਆ ਜੀ। ਤੁਹਾਨੂੰ ਅਸੀਂ ਅਜਾਇਬ ਘਰ ਵੀ ਦਿਖਾਵਾਂਗੇ। ਇਸ ਅਜਾਇਬ ਘਰ ਦੇ ਵਿੱਚ ਬਹੁਤ ਹੀ ਪੁਰਾਣੀ ਲੱਕੜ ਦੀਆਂ ਚੀਜ਼ਾਂ ਬਣੀਆਂ ਹੋਈਆਂ ਹਨ ਜੀ। ਤੁਸੀਂ ਇਹ ਚੀਜ਼ਾਂ ਨੂੰ ਦੇਖ ਕੇ ਇਸ ਨੂੰ ਖਰੀਦ ਵੀ ਸਕਦੇ ਹੋ। ਇੱਧਰ ਬੱਚਿਆਂ ਦੇ ਵਾਸਤੇ ਝੂਲੇ ਬਣੇ ਹੋਏ ਹਨ ਜੀ। ਇੱਧਰ ਤੁਸੀਂ ਕਿਤਾਬਾਂ ਪਈਆਂ ਦੇਖ ਸਕਦੇ ਹੋ। ਇੱਧਰ ਹੀ ਪੰਛੀਆਂ ਦੇ ਆਲ੍ਹਣੇ ਤੇ ਘਰ ਬਣੇ ਬਣੇ ਹੋਏ ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਇਸ ਅਜਾਇਬ ਘਰ ਦੇ ਅਸੀਂ ਅੰਦਰ ਵੀ ਲੈ ਕੇ ਜਾਵਾਂਗੇ। ਪਹਿਲਾਂ ਤੁਹਾਨੂੰ ਇਹ ਕਿਤਾਬਾਂ ਦਿਖਾਉਣੇ ਆ, ਜੋ ਅੱਡ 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 ਵੱਖ ਵੱਖ ਕਵੀਆਂ ਦੇ ਬਾਰੇ ਚਾਨਣਾ ਪਾਉਂਦੀਆਂ ਹਨ। ਇਹ ਤੋਂ ਤੁਸੀਂ ਲੇਖਕਾਂ ਦੀ ਕਿਤਾਬਾਂ ਲੈ ਕੇ ਪੜ੍ਹ ਸਕਦੇ ਹੋ। ਇੱਧਰ ਤੁਸੀਂ ਸੱਭਿਆਚਾਰਕ ਅਤੇ ਵਿਰਾਸਤੀ ਚੀਜ਼ਾਂ ਦੇਖ ਸਕਦੇ ਹੋ, ਜੋ ਦੇਖਣ ਵਿੱਚ ਬਹੁਤ ਸੋਹਣੀਆਂ ਲੱਗ ਰਹੀਆਂ ਹਨ। ਇੱਥੋਂ ਤੁਸੀਂ ਮਨਚਾਹਿਆ ਸਮਾਨ ਖਰੀਦ ਸਕਦੇ ਹੋ। ਹੁਣ ਤੁਹਾਨੂੰ ਅਸੀਂ ਅੰਦਰ ਜਾ ਕੇ ਵੀ ਦਿਖਾਵਾਂਗੇ ਢਾਬੇ ਦੇ। ਪਹਿਲਾਂ ਅਸੀਂ ਟਿਕਟ ਕਾਊਂਟਰ 'ਤੇ ਅਸੀਂ ਟਿਕਟ ਲੈਣ ਲਈ ਜਾਵਾਂਗੇ।
ਸਾਹਮਣੇ ਤੁਸੀਂ ਅੱਡ ਅੱਡ ਤਰ੍ਹਾਂ ਦੀਆਂ ਵਸਤੂਆਂ ਦੇਖ ਸਕਦੇ ਹੋ, ਜੋ ਦੇਖਣ ਵਿੱਚ ਬਹੁਤ ਸੋਹਣੀਆਂ ਲੱਗ ਰਹੀਆਂ ਹਨ। ਇੱਧਰ ਬੱਚਿਆਂ ਦੇ ਲਈ ਵੱਖ-ਵੱਖ ਆਈਟਮਾਂ ਤੇ ਮਠਿਆਈਆਂ ਲੱਗੀਆਂ ਹੋਈਆਂ ਹਨ, ਜੋ ਪੂਰੀ ਤਰ੍ਹਾਂ ਪੈਕ ਹਨ ਜੀ। ਇੱਧਰ ਬੱਚਿਆਂ ਦੀਆਂ ਚਾਕਲੇਟਾਂ ਪਈਆਂ ਹੋਈਆਂ ਹਨ ਜੀ। ਹੁਣ ਤੁਹਾਨੂੰ ਅੰਦਰ ਜਾ ਕੇ ਦਿਖਾਵਾਂਗੇ। ਪਹਿਲਾਂ ਤੁਸੀਂ ਮਠਿਆਈਆਂ ਦੇਖ ਸਕਦੇ ਹੋ, ਜੋ ਅੱਡ ਅੱਡ ਭਾਂਤ ਦੀਆਂ ਬਣੀਆਂ ਹੋਈਆਂ ਹਨ ਜੀ, ਜੋ ਫਰੇਮ ਦੇ ਵਿੱਚ ਬਹੁਤ ਸੋਹਣੀਆਂ ਲੱਗ ਰਹੀਆਂ ਹਨ। ਇੱਧਰ ਤੁਸੀਂ ਕੇਕ ਅਤੇ ਪੇਸਟਰੀਆਂ ਦੇਖ ਸਕਦੇ ਹੋ। ਇਹ ਅੱਡ ਅੱਡ ਤਰ੍ਹਾਂ ਦੇ ਸਟਾਲਾਂ ਹਨ ਜੀ, ਜਿਵੇਂ ਦਹੀਂ ਭੱਲੇ ਸਟਾਲ, ਗੋਲ ਗੱਪੇ ਸਟਾਲ। ਤੁਸੀਂ ਨਮਕੀਨ ਵੀ ਖਾ ਸਕਦੇ ਹੋ। ਇੱਧਰ ਬਰਗਰ ਤੇ ਪੀਜ਼ੇ ਸਟਾਲ ਹੈ ਜੀ। ਹੁਣ ਤੁਹਾਨੂੰ ਅਸੀਂ ਬਾਹਰ ਵੱਲ ਲੈ ਕੇ ਜਾਂਦੇ ਹਾਂ। ਹੁਣ ਅਸੀਂ ਤੁਹਾਨੂੰ ਚਿ- ਇੱਕ ਚਿੜੀਆ ਘਰ ਵੀ ਦਿਖਾਵਾਂਗੇ ਇੱਥੇ, ਜੋ ਕਿ ਅੱਡ ਅੱਡ ਤਰ੍ਹਾਂ ਦੇ ਜਾਨਵਰ ਮਿਲਦੇ ਹਨ ਜੀ, ਜੋ ਕਿ ਦੀਪਕ ਢਾਬੇ ਸਾਹਮਣੇ ਇਹ ਪੈਟ ਸ਼ਾਪ ਐਨੀਮਲ ਦੀ ਦੁਕਾਨ ਦੁਕਾਨ ਬਣੀ ਹੋਈ ਹੈ ਜੀ। ਇੱਥੇ ਵੱਖ ਵੱਖ ਤਰ੍ਹਾਂ ਦੇ ਪੰਛੀ ਤੁਸੀਂ ਦੇਖ ਸਕਦੇ ਹੋ ਤੇ ਮਨ ਚਾਹੇ ਖਰੀਦ ਸਕਦੇ ਹੋ ਜੀ। ਇੱਥੇ ਹਰ ਤਰ੍ਹਾਂ ਦੇ ਜਾਨਵਰ ਤੁਹਾਨੂੰ ਦੇਖਣ ਨੂੰ ਮਿਲਣਗੇ।
ਬਲੇਮ ਨਾ ਰੱਖਣਾ ਜਿਹੜੇ ਬੋਲਣ ਵਾਲੇ ਆਪਣੇ ਦੇਸ਼ ਬੋਲੇ ਉਹ ਰੱਖ
ਇੱਥੇ ਅੱਡ ਅੱਡ ਕਿਸਮ ਦੀਆਂ ਇੱਥੇ ਜਾਤੀਆਂ ਪ੍ਰਜਾਤੀਆਂ ਨੂੰ ਚੈੱਕ ਕਰ ਸਕਦੇ ਹੋ ਜੀ।
ਨਾ ਘਰ ਵਾਲਾ ਰੱਖ ਸਕਦਾ। ਜੇ ਘਰ ਵਾਲਾ ਤੇ ਪਤਾ ਪੇਚਾ ਪੈ ਗਿਆ ਤਾਂ ਉਹਨਾਂ ਤੇ ਪਰਚਾ ਦਊ, ਪਰ ਰੱਖੀ ਜਾਂਦੇ ਨੇ ਆਪਣੇ ਲੋਕ ਟਿਕਾਊ ਨੇ।
ਇਹ ਰੰਗ ਬਰੰਗੇ ਪੰਛੀ ਬਹੁਤ ਸੋਹਣੇ ਲੱਗ ਰਹੇ ਹਨ ਜੀ।
ਹਾਂ, ਉਹ ਤਾਂ ਗਲਤ ਹੈ। ਥੋੜਾ ਸਾਡੇ ਕੋਲ ਦੂਜੇ ਨੇ, ਬਾਹਰਲੇ ਨੇ, ਇਹਨਾਂ ਨੇ ਨਾ ਬੋਲਣਾ ਨਾ ਕਰਨਾ, ਇਹਨਾਂ ਦਾ ਬਸ ਨਹੀਂ ਹੁੰਦਾ ਲੋਕ।
ਇੱਧਰ ਤੁਸੀਂ ਖਰਗੋਸ਼ ਨੂੰ ਦੇਖ ਸਕਦੇ ਹੋ, ਜੋ ਕਿ ਬਹੁਤ ਹੀ ਪਿਆਰਾ ਲੱਗ ਰਿਹਾ ਹੈ। ਜੇਕਰ ਦੋਸਤੋ ਅੱਜ ਦਾ ਬਲੌਗ ਤੁਹਾਨੂੰ ਬਹੁਤ ਵਧੀਆ ਲੱਗਿਆ ਹੋਵੇ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। Thanks for watching.